ਬਾਬਾ
ਉਹ ਕਿਹੜੀ ਐ ਭਾਈ?
ਆ ਬਾਬਾ, ਮੈਂ ਤਾਂ ਅੱਛਾ, ਮੈਂ ਤਾਂ ਇਹਨਾਂ ਦੀ ਅ, ਰਾਜਾ ਕੀ ਬਹੂ ਸੀਗੀ।
ਹਾਂ ਸਹੁਰੀਏ।
ਮਾੜਾ ਜਿਹਾ ਕੰਮ ਸੀਗਾ ਤੁਹਾਡੇ ਤੱਕ।
ਹਾਂ, ਮਾੜਾ ਜਿਹਾ ਕੀ, ਸਾਰੇ ਕਰ ਦਾਂਗੇ।
ਅੱਛਾ, ਆ ਸੀਟੀਆਂ ਸੂਟੀਆਂ ਜਿਹੀਆਂ ਬੜੀਆਂ ਵੱਜਦੀਆਂ, ਤੁਹਾਡੇ ਕੋਈ ਹੈ ਤਾਂ ਹੈ ਨਹੀਂ ਹੋਰ?
ਉਹ ਕੈਲੇ ਨੇ ਮੁਰਗਾ ਸ਼ੁਰਗਾ ਖਾਂਦਾ ਕੈਲਾ।
ਅੱਛਾ, ਮੀਟ ਬਣਾਉਂਦੇ ਹੋ, ਮੀਟ ਖਾਂਦੇ ਹੋ।
ਹਾਂ।
ਤੂੰ ਤਾਂ ਫਾਨੇ ਵਾਂਗੂ ਵਿਚਾਲੇ ਖੜ ਗਿਆ ਬਾ, ਨਾ ਤਾਂ ਤੂੰ ਮੈਨੂੰ ਅੰਦਰ ਆਉਣ ਦੇਣਾ, ਨਾ ਤੂੰ ਬਾਹਰ ਆਉਣਾ।
ਓਏ ਆ ਜਾ, ਆ ਜਾ, ਆ ਜਾ।
ਜਾਂ ਤਾਂ ਤੂੰ ਹੀ ਬਾਹਰੇ ਆ ਜਾ, ਗੱਲ ਤਾਂ ਸੁਣ ਲੈ ਪੂਰੀ, ਦੱਸ।
ਉਹ ਖੜ ਜਾ, ਮੈਂ ਬੰਦ ਕਰਿਆ ਮੈਂ ਸਿਲੰਡਰ, ਆ ਗਿਆ, ਇੱਥੇ ਖੜੀ ਰਹੀ, ਇੱਕ ਮਿੰਟ ਦਾ ਕੰਮ ਹੈ।
ਲੈ ਬੜਾ ਬੁੜਾ ਜਿਹਾ ਤਾਂ ਇਹਦਾ ਬਿੰਦੀ ਮਾਰਿਆ ਨਾ ਤਾਂ ਉਹ ਮੁੜ ਗਿਆ। ਲੈ ਗੱਲ ਨੀ ਸੁਣੀ ਹੈਗੀ ਵੀ ਵਿਚਾਰੀ ਏਡੀ ਦੂਰੋਂ ਆਈ ਹੈਗੀ, ਵੀ ਦੱਸ ਮੈਂ ਉਹੀ ਗੱਲ, ਗੱਲ ਤਾਂ ਸੁਣ ਲਾ ਵੀ ਕੀ ਕੰਮ ਧੰਦੇ ਆਈ ਆ ਕੀ ਨਾ। ਹੱਦ ਹੋਈ ਪਈ ਹੈਗੀ ਹੈਂ। ਆਖੇ ਗੈਸ ਬੰਦ ਕਰਕੇ ਆਉਣਾ। ਚੱਲ ਸੀਟੀਆਂ ਵੱਜ ਗਈਆਂ ਹੋਣਗੀਆਂ ਪੂਰੀਆਂ, ਤਾਈਓ ਗੈਸ ਬੰਦ ਕਰਦਾਗਾ। ਚੱਲ ਘਰੇ ਆਉਣ ਦੇ, ਇੱਥੇ ਜੇ ਨਾ ਬਹਿ ਜਾ, ਇੱਥੇ ਹੀ ਬਹਿ ਜਾਂਦੀ ਹੈਗੀ। ਲੈ ਬੁੜਾ ਤਾਂ ਚਾਹ ਕਰੀ ਬੈਠਾਗਾ, ਜੱਗ 'ਚ ਪਾਈ ਬੈਠਾ ਚਾਹ। ਵੇ ਆ ਜਾ।
ਹਾਂ, ਹੁਣ ਦੱਸ ਮੈਂ ਕੀ ਕਹਿਣੀ ਹੈ? ਹੋਰ ਮੈਂ ਬੰਦ ਕਰਕੇ ਆਇਆ ਸਿਲੰਡਰ, ਸੀਟੀ ਦੀ ਤਾਂ ਹਜੇ ਵੀ ਮਾਰੀ ਜਾਂਦਾ।
ਅੱਛਾ, ਉਹ ਬੂ ਮੈਂ ਮਰ ਜਾ, ਆਹ ਖੋਪੇ ਵੇ ਬੁੜਿਆ।
ਓਏ ਸੌਰੀ ਏ, ਡਾਕਟਰ ਨੇ ਚੇਂਜ ਕਰਤੀ ਹੁਣ ਇਹ।
ਆ ਹੁਣ ਇੱਕ ਮਿੰਟ ਪਹਿਲਾਂ ਤਾਂ ਤੇਰੇ ਹੈ ਹੀ ਨਹੀਂ ਸੀ ਅੱਖਾਂ ਤੇ।
ਓਏ ਸੌਰੀ, ਸਿਲੰਡਰ ਤੇ ਧਰਤੀ ਸੀ, ਸਮਾਂ ਦੀ ਕਾਲਸ ਪੈ ਗਈ, ਡਾਕਟਰ ਨੇ ਆਖੀ ਸੀ ਤੂੰ ਲਾਉਣੀ ਨਹੀਂ।
ਅੱਛਾ ਅੱਛਾ, ਤੇ ਮੈਂ ਤਾਂ ਨਾ ਤੇਰੇ ਕੋਲੇ ਕੰਮ ਆਈ ਸੀਗੀ, ਜੇ ਕਰ ਦੋਗੇ ਇੱਕ।
ਹਾਂ, ਕਰਨ ਵਾਲਾ ਕਰਾਂਗੇ ਕੰਮ।
ਅੱਛਾ ਬਾਬਾ, ਆਏਗਾ ਤਾਂ ਉਹਨਾਂ ਨੂੰ ਹੋਈ ਜਾਨਾ।
ਹਾਂ। ਓਏ ਸੌਰੀਏ, ਮੇਰੇ ਚੋਂ ਮੁਸ਼ਕ ਮਾਰਦੀ ਐ ਤੈਨੂੰ।
ਤੇ ਹੋਰ ਬਾਬਾ, ਲੈ ਤੂੰ ਤਾਂ ਮੁਰਗਿਆਂ ਜਿਹਾ ਚ ਰਹਿਣਾ ਗਾ, ਹੋਰ ਹੀ ਮੁਸ਼ਕ ਜੀ ਆਉਂਦੀ ਹੈ ਬਿੱਠਾਂ ਜਿਹੀ ਤੁਹਾਡੇ ਦਾ।
ਕੀ ਐ? ਹਾਂ, ਦੱਸ ਕੀ ਕਹਿਣੀ ਐ?
ਮੈਂ ਬਾ ਕੀ ਦੱਸਾਂ, ਸਾਡੇ ਤਾਂ ਨਾ ਜਵਾਕਾਂ ਜਿਆਂ ਨੇ ਮੁਰਗੀ ਬਿਠਾਤੀ ਆਂਡਿਆਂ ਤੇ, ਤੇ ਪਤਾ ਨੀ ਕੀ ਤਾਂ ਹੋਇਆ, ਪਤਾ ਨੀ ਤਾਂ ਉਹਨੂੰ ਖਾਣਾ ਦਾਣਾ ਨੀ ਧਰਿਆ, ਤੇ ਸਾਡੀ ਤਾਂ ਨਾ ਮੁਰਗੀ ਮਰ ਗਈ।
ਅੱਛਾ ਅੱਛਾ, ਮਰ ਗਈ।
ਹੋਰ ਤੇ ਮੈਂ ਤਾਂ ਡਾਕਟਰ ਨੂੰ ਵੀ ਬਥੇਰਾ ਦਿਖਾਈ, ਉਹ ਕਹਿੰਦਾ ਭਾਈ ਹੁਣ ਮਰੀ ਕਿੱਥੋਂ ਜਿਉਂਦੀ ਹੋਊਗੀ। ਜਵਾਕਾਂ ਨੂੰ ਕਿਹਾ, ਮੈਂ ਕਿਹਾ ਹੋਰ ਲਿਆ ਕੇ ਬਿਠਾ ਦੋ। ਹੁਣ ਘੱਟੋ ਘੱਟ ਮੈਂ ਤਾਂ ਪੱਚੀ ਤੀਹ ਆਂਡੇ ਧਰ ਰੱਖੇ ਹੈਗੇ, ਤੈਨੂੰ ਪਤਾ ਹੈਗਾ ਪੰਦਰਾਂ ਰੁਪਈਆਂ ਦਾ ਅੰਡਾ ਵੀਹ ਰੁਪਈਆਂ ਦਾ ਦਿੰਦੇ ਹੈਗੇ ਦੇਸੀ।
ਅੱਛਾ। ਓਏ ਆਂਡੇ ਤਾਂ ਬਾਹਲੇ ਮਹਿੰਗੇ ਆ ਗਈਆਂ ਨੇ।
ਤੇ ਹੋਰ ਤੇ ਮੈਂ ਤਾਂ ਐਂ ਕਹਿੰਦੀ ਸੀ, ਤੁਹਾਡੇ ਰੱਖੇ ਹੋਏ ਆ ਮੁਰਗੀਆਂ ਵਰਗੇ?
ਸਾਰਾ ਕੁਛ ਰੱਖਿਆ ਮੁਰਗੀ ਨਾਲੇ ਮੁਰਗਾ।
ਅੱਛਾ, ਮੈਂ ਨਾ ਮੁਰਗਾ ਤਾਂ ਮੈਂ ਕੀ ਕਰਨਾ, ਜੇ ਤੂੰ ਮੈਨੂੰ ਮੁਰਗੀ ਦੇ ਦੇ ਦਸ ਕੁ ਦਿਨਾਂ ਤੱਕ ਆਧਾਰ ਤੱਕ ਰੱਖ ਕੇ, ਦਸ ਦਿਨ ਤਾਂ ਨੂੰ ਹੋ ਹੀ ਗਏ, ਇੱਕੀ ਦਿਨਾਂ ਤਾਂ ਚੂਚੇ ਨਿਕਲੇ ਆਉਂਦੇ ਆ, ਤੇ ਦਸ ਦਿਨ ਮੈਂ ਰੱਖੂੰਗੀ, ਜਦੋਂ ਚੂਚੇ ਨਿਕਲੇ ਆਏ ਤੇ ਮੈਂ
ਅੱਛਾ ਅੱਛਾ। ਚੂਚਾ ਤਾਂ ਮੇਰੀ ਗੱਲ ਸੁਣ, ਇੱਕ ਦਿਨ ਚ ਹੀ ਨਿਕਲੇ ਹੁੰਦੇ ਜੇ ਕੱਢਣਾ ਹੋਵੇ।
ਇੱਕ ਦਿਨ ਚ ਕਿੱਥੋਂ ਨਿਕਲਦਾ ਵੇ ਬਾਬਾ?
ਕਢਾਉਣ ਵਾਲੀ ਬਣ।
ਉਹ ਕਢਾਊਂ ਤਾਂ ਫੇਰ ਹੀ ਜੇ ਮੁਰਗੀ ਲਿਜਾਊਂ। ਐਂ ਕਰ ਤੂੰ ਮੈਨੂੰ ਆਪਦੀ ਮੁਰਗੀ ਦੇ।
ਅੱਛਾ ਚੱਲ ਫਿਰ ਮੇਰੀ ਗੱਲ ਸੁਣ, ਉੱਥੇ ਕੋਡੀ ਹੋਣਾ ਪਊਗਾ, ਮੈਂ ਤੇ ਖੁੱਡੇ ਮੂਹਰੇ ਗੋਡਾ ਨਹੀਂ ਹੋਇਆ ਜਾਂਦਾ, ਮੇਰਾ ਗੋਡਾ ਦੁਖਦਾ ਇੱਧਰਲਾ।
ਵੇ ਬਾਬਾ ਕੀ ਪਤਾ ਤੇਰੇ ਖੁੱਡੇ 'ਚ ਕਿੰਨੇ ਕੁ ਮੁਰਗੀਆਂ ਹੋਣਗੇ, ਜੇ ਮੈਨੂੰ ਠੁੰਗ ਮਾਰੀ ਫੇਰ।
ਓਏ ਸੌਰੀ ਦੀ ਮੈਂ ਕੋਲੇ ਦਾ ਖੜਾ ਹੂੰ, ਠੁੰਗ ਕਿਵੇਂ ਮਾਰ ਜੂਗੀ?
ਹੈਂ ਆ ਜਾ ਚੰਗਾ ਫਿਰ ਮੈਨੂੰ ਮੁਰਗਾ ਦੇ ਦੇਖ।
ਚੱਲ
ਵੇ ਬਾਬਾ ਤੁਹਾਡੇ ਕੋਈ ਰਿਵਾਜ ਨਹੀਂ ਹੈਗਾ ਚਾਹ ਪਾਣੀ ਦਾ ਕਾਸੇ ਦਾ?
ਓਏ
ਕੁਛ ਪੁੱਛਿਆ ਵੀ ਨਹੀਂ।
ਓਏ ਚਾਹ ਪਾਣੀ ਨਾ ਭਾਈ, ਸਾਡੀ ਗਾਂ ਨੇ ਮਾਰੀ ਟੱਕਰ ਤੇਰੀ ਤਾਈ ਦੇ।
ਤਾਈ ਹੈਗੀ ਐ?
ਤਾਈ ਹੈਗੀ ਐ ਸੌਰੀ ਹੁਣ ਭਈ ਹਸਪਤਾਲ ਦੇ ਵਿੱਚ।
ਤਾਂ ਹੀ ਤੂੰ ਮੁਰਗੇ ਬਣਾ ਬਣਾ ਖਾਨਾ ਹੈ ਫਿਰ।
ਹੋਰ ਮੈਂ ਕੀ ਕਰਾਂ ਸੌਰੀਏ, ਰੋਟੀਆਂ ਤੂੰ ਬਣਾ ਦੀ ਅੱਜ।
ਨਾ ਨਾ ਬਾਬਾ ਮੇਰੇ ਕੋਲ ਤਾਂ ਕਿੱਥੋਂ ਟਾਈਮ ਆਗਾ ਦੇਖ।
ਓਏ ਸੌਰੀਏ ਬਣਾ ਜੀ ਗੈਲੇ ਦੀ ਰੋਟੀ।
ਨਾ ਮੈਂ ਘਰੋਂ ਹੀ ਭੇਜ ਦੂੰਗੀ, ਹੁਣ ਮੇਰੇ ਕੋਲ ਟਾਈਮ ਨਹੀਂ। ਲੈ ਤੂੰ ਮੈਨੂੰ ਮੁਰਗੀ ਦੇ।
ਚੱਲ ਆਇਆ ਦੇਵਾਂ ਤੈਨੂੰ ਮੁਰਗੀ।
ਆਏ ਹਾਏ, ਜੈ ਖਾਣੇ ਦਾ ਜਵਾਕ ਜੇ ਵੀ ਨਾ ਪੁੱਠੇ ਕੰਮ ਕਰ ਦਿੰਦੇ ਆਗੇ, ਦਰ ਦਰ ਕਿਤੇ ਮੰਗਣੀਆਂ ਪੈ ਜਾਂਦੀਆਂ ਚੀਜ਼ਾਂ ਮੈਨੂੰ।
ਓਏ ਆਇਆ
ਹੈਂ
ਤੈਨੂੰ ਤਾਂ ਦੇਵਾਂ ਮੁਰਗੀ।
ਆਹ ਖੁੱਡੇ ਚ?
ਆ ਖੁੰਡੇ ਜਾ
ਅੱਛਾ ਬੜਾ ਭੈੜਾ ਜੁਗਾੜ ਲਾਇਆਗਾ।
ਆ ਚੱਕ ਮਾੜਾ ਜਿਹਾ।
ਕੀ ਚੱਕਾਂ?
ਆਹਾਂ
ਆਹ ਖੋਲਣਾ ਪਊ, ਇਹਦਾ ਦਰਵਾਜ਼ਾ ਹੀ ਬੜਾ ਭੈੜਾ,
ਓਏ ਦਰਵਾਜ਼ਾ ਕਾਹਨੂੰ ਭੈਣਾ, ਓਏ ਵੀ ਉਹੀ ਕਰੀ ਜਾਨੀ ਐ। ਫੜ ਕੇ ਕੱਢ ਲੈ, ਵਿੱਚ ਵੜ ਲੈ।
ਕਿਤੇ ਆਈ ਨਹੀਂ ਪਤਾ ਹੈਗਾ ਕਿਤੇ ਹੋਰ।
ਓਏ ਉਹਨਾਂ ਨੂੰ ਖੁੱਲੂ ਕੱਢ ਲੇਂਗੀ ਕਿ ਕਿਵੇਂ ਕੱਢ
ਨਾ ਵੇ ਬਾਬਾ ਉਹ ਤਾਂ ਹੋ ਬੈਠਾ ਬਾਬਾ ਬੜਿਆ ਚਿੱਟਾ ਜਾ।
ਲੈ ਫਿਰ ਫੜ ਫੜ ਕੇ ਕੱਢ ਲੈ ਹੁਣ। ਓਏ ਮੁਰਗਾ ਕਹਿਣਾ ਸੌਰੀ ਕਿੱਥੇ?
ਬਾਬਾ ਆਪ ਹੀ ਕੱਢ, ਮੈਂ ਤੋਂ ਨਹੀਂ ਨਿਕਲਣਾ ਹੈਗਾ। ਨਾ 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 ਇਹ ਗੱਲ ਗਲਤ ਤੇਰੀ। ਹੋ ਬੈਠਾ ਉਹ ਤਾਂ ਗਾਹਾਂ।
ਓਏ ਆਇਆ ਸੌਰੀ ਨੀ। ਓਏ ਸੋਹਣੀ ਦਾ ਮਾਰਦਾ ਮੈਨੂੰ ਲੱਗਦਾ ਚੁੰਝ।
ਵੇ ਬਾਬਾ ਮਾਰਦੀ ਆ ਮੁਰਗੀ ਤੇਰੀ?
ਉਹ ਮੁਰਗੀ ਮਾਰਦੀ ਨੀ ਸੌਰੀ, ਉਹੀ ਕਰੀ ਜਾਨੀ ਤੂੰ।
ਹੈਂ ਚੁੰਝ ਮਾਰਦੀ ਆ?
ਚੁੰਝ ਮਾਰਦੀ ਹੈਗੀ।
ਹਾਏ ਬਾਬਾ ਤੂੰ ਤਾਂ ਆਪ ਹੀ ਡਰੀ ਜਾਂਦਾ।
ਮੈਂ ਸੌਰੀਏ ਕਦੇ ਹੱਥ ਨਹੀਂ ਲਾਇਆ, ਉਹ ਮੇਰਾ ਪੋਤਾ ਗਾ, ਉਹ ਸਾਂਭਦਾ ਹੁੰਦਾ।
ਅੱਛਾ ਪੋਤਾ ਸਾਂਭਦਾ,
ਹਾਂ ਆਜਾ ਆ ਮੈਂ ਚੱਕ ਦੂੰ ਟੱਡੇ, ਮੈਨੂੰ ਕਿਵੇਂ ਸਮਝਦੀ ਹੈ ਤੂੰ?
ਫੜ ਲੇਗਾ। ਅੱਛਾ ਅੱਛਾ ਕਈ ਨੇਗੇ ਖੁੱਡੇ ਚ।
ਆ ਸੇ
ਆ ਖੁੱਡਾ ਬੰਦ ਕਰ ਦੇ ਹੁਣ।
ਆ ਲੈ,
ਹੁਣ ਇਹ ਮੁਰਗਾ ਹੀ ਆ ਕਿ ਮੁਰਗੀ ਆ?
ਇਹ ਮੁਰਗੀ ਹੈ ਸੌਰੀ ਦੀ, ਤੂੰ ਮੁਰਗਾ ਕੀ ਕਰਨਾ ਹੈ?
ਅੱਛਾ ਅੱਛਾ ਅੱਛਾ। ਨਾ ਮੈਂ ਤਾਂ ਕੀ ਕਰਨਾ ਮੁਰਗਾ, ਮੈਨੂੰ ਤਾਂ ਮੁਰਗੀ ਹੀ ਚਾਹੀਦੀ ਆ।
ਆ ਲੈ ਜਾ।
ਚੱਲ ਚੰਗੀ ਗੱਲ ਆ। ਚੱਲ ਬਾਬਾ ਤੇਰਾ ਬਥੇਰਾ ਬਹੁਤ ਬਹੁਤ ਧੰਨਵਾਦ। ਤੇ ਜਦ ਦਸਵੀਂ ਗਿਆਰ੍ਹਵੇਂ ਤੇ ਨਿਕਲਣਾ ਚੂਚੇ ਤੇ ਮੈਂ ਛੱਡ ਜੂ ਮੁਰਗੀ ਤੇਰੀ। ਚੰਗਾ ਹਾਂ ਚੰਗਾ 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 ਚੰਗਾ।
ਓਏ ਛੱਡ ਜੀ ਭਾਈ, ਚੱਲ ਲੈ ਜਾ ਫਿਰ ਹੁਣ। ਲੈ ਕੇ ਲਿਆ, ਤੂੰ ਤਾਂ ਬਾਹਲੀ ਸ਼ਹਿਰ ਕਹਾਉਂਦੀ ਇਹ। ਸੱਜਰੀ ਨੂੰ ਮੁਰਗੇ ਦੇ ਦਾਂ, ਮੁਰਗਾ ਕੀ ਦੇ ਬੱਚੇ ਕੱਢ ਕੇ ਦੇਊ ਇਹਨੂੰ, ਆਪੇ ਲਮਕਦੀ ਤੁਰੀ ਫਿਰੂਗੀ।
ਐਂ ਤਾਂ ਕਹਿ ਲਿਆ ਤੂੰ ਵੀ ਕੰਜਰ ਆ ਜਾਵਾਂ, ਮਜ਼ਾਕ ਕੰਜਰ ਦਾ ਤੂੰ ਵੀ ਕਰ ਲੈਨਾ ਗਾ। ਓਏ ਮੈਨੂੰ ਪਤਾ ਸੀ ਸੱਜਰੀ ਦੇ ਇਹੀ ਲਾਉਣਾ ਪਊਗਾ, ਉਹਦਾ ਤਾਂ ਥੱਲੇ ਆਉਣੀ ਨਹੀਂ, ਆਪੇ ਆਊਗੀ ਹੁਣ ਭੱਜੀ ਤੁਰੀ। ਲਾ ਕੀ ਕਰਿਆ ਐ ਆਖੂ ਕਹਿ ਲਿਆ, ਉਹ ਕਹਿ ਲਿਆ ਕੰਜਰ ਦਿਆ, ਇੱਥੇ ਹੀ ਤੜਕਾ ਫੂਕਤਾ, ਦਾਲ ਤਾਂ ਮੱਚ ਗਈ ਕੰਜਰ ਦਿਆ। ਲਾ ਕਹਿ ਲਿਆ ਕੰਜਰ ਦੇ ਉਹ ਆਈ ਨਹੀਂ, ਦਿੱਤਾ ਤਾਂ ਮੁਰਗਾ ਸੀ ਹਜੇ ਬੱਚੇ ਨਿਕਲੇ ਨਹੀਂ।
ਬੇ ਬਾਬਾ
ਆ ਗਈ ਸੱਜਰੀ ਓਏ, ਯਾਦ ਕਰਿਆ ਆ ਗਈ। ਹਾਂ ਸੌਰੀਏ, ਕਿੱਧਰ ਚੱਕੀ ਫਿਰਦੀ ਏ, ਕੀ ਹੋ ਗਿਆ?
ਆ ਲੈ ਸਾਂਭ ਆਪਦੇ ਨੂੰ। ਬੇ ਬਾਬਾ ਤੈਨੂੰ ਮਾੜੀ ਮੋਟੀ ਸ਼ਰਮ ਸ਼ੰਗ ਹੈਗੀ ਕਿ ਨਾ? ਦਾੜੀ ਤੇਰੀ ਚਿੱਟੀ ਹੋਈ ਪਈ ਆ, ਉਮਰ ਤੇਰੀ ਇੰਨੀ ਹੋਈ ਪਈ ਆ, ਤੈਨੂੰ ਐ ਨਹੀਂ ਪਤਾ ਲੱਗਿਆ ਹੈਗਾ ਵੀ ਇਹ ਮੁਰਗਾ ਕੇ ਮੁਰਗੀ ਆ। ਮੇਰੇ ਤਾਂ ਪੱਚੀ ਦੇ ਪੱਚੀ ਆਂਡੇ ਭੰਨ ਕੇ ਪੀ ਗਿਆ ਟੁੱਟ ਪੈਣਾ ਹੈ।
ਓਏ ਸੌਰੀਏ, ਮੈਂ ਕਿਹੜਾ ਥੱਲੇ ਚੱਕ ਕੇ ਦੇਖੀ ਸੀ ਇਹ?
ਫਿਰ ਚੱਕ ਕੇ ਦੇਖ ਲੈਂਦਾ ਇਹਦੇ ਥਣ ਹੈਗੇ ਸੀ ਕਿ ਹੈ ਹੀ ਨਹੀਂ।
ਉਹ ਮੈਂ ਸੌਰੀ ਦੀ ਤੈਨੂੰ ਆਖੀ ਤਾਂ ਹੈਗਾ ਜੀ, ਖੋਲ ਕੇ ਦੇਖ ਲੈ ਆਪ ਹੀ।
ਮੈਨੂੰ ਕੀ ਪਤਾ ਲੱਗਦਾ ਕਿੱਥੋਂ ਦੇਖਣਾ ਸੀ, ਕੀ ਪਤਾ ਲੱਗਦਾ ਮੁਰਗਿਆਂ ਦਾ। ਹੁਣ ਮੈਸਾਂ ਦੇ ਤਾਂ ਬੰਦਾ ਦੇਖ ਲੈਂਦਾ ਵੀ ਇਹ ਮੈਸ ਆ ਕਿ ਝੋਟਾ। ਹੁਣ ਆ ਮੁਰਗਿਆਂ ਮਰਗਿਆਂ ਦਾ ਮੈਨੂੰ ਦੱਸ ਕੀ ਪਤਾ, ਜੇ ਤੇਰੇ ਰੱਖੇ ਸੀ ਤੈਨੂੰ ਪਤਾ ਨਾ।
ਹੁਣ ਸਾਰੀ ਫੁੱਟ ਗਏ।
ਫੁੱਟਣਾ ਕੀ ਸੀ ਤੇਰਾ ਲੱਗਦਾ ਭੰਨ ਕੇ ਪੀ ਗਿਆ, ਐਡਾ ਤਾਂ ਚੌੜਾ ਹੋ ਗਿਆ ਹੁਣ ਇਹ ਪੀ ਪੀ।
ਤਾਂ ਹੀ ਕੰਜਰ ਦੀ ਮੈਂ ਆਖਿਆ ਕਿੱਠ ਕਣਗੀ ਕਿਉਂ ਚੱਕੀ ਗਈ?
ਇਹ ਤਾਂ ਹੋ ਗਿਆ ਤਕੜਾ, ਪੱਚੀ ਤੇ ਪੱਚੀ ਆਂਡੇ ਭੰਨ ਕੇ ਪੀ ਗਿਆ।
ਆ ਕਿਵੇਂ ਲੌਂਕਦਾ ਮੇਰਾ ਸ਼ੇਰ।
ਸ਼ੇਰ ਦਾ ਲੱਗਿਆਗਾ ਮੈਨੂੰ ਨਹੀਂ ਪਤਾ।
ਹਾਂ
ਲੈ ਮੇਰੀ ਭਰਪਾਈ ਕਰ, ਪੈਸੇ ਦੇ ਮੈਨੂੰ ਤਾਂ ਅੰਡਿਆਂ ਦੇ ਹੁਣ,
ਪਰਵਾਹ ਕਰ ਦਾਂਗੇ, ਗੱਲਾਂ ਕਿਹੜੀਆਂ ਕਰਦੀ ਏ,
ਮੈਂ ਤਾਂ ਪੈਸੇ ਲੈ ਕੇ ਜਾਊਂ।
ਮੈਂ ਤੈਨੂੰ ਦੇ ਕੇ ਤੋਰੂੰ। ਲੈ ਮੇਰਾ ਸ਼ੇਰ ਤੂੰ ਖੇਡ ਇੱਥੇ ਮੇਰਾ ਗੁੱਗੂ।
ਬੇ ਬੇ ਕਹਿ ਲੈ ਬੁੜਿਆ, ਬੇ ਬਾਬਾ ਨਾ ਮੈਨੂੰ ਐਂ ਦੱਸ, ਤੂੰ ਤਾਂ ਪਿੰਡੇ ਦੇ ਕਿਸੇ ਨੂੰ ਜੂੰ ਨਹੀਂ ਦਿੰਦਾ, ਤੂੰ ਮੈਨੂੰ ਪੈਸੇ ਕਿਵੇਂ ਦੇ ਦੇਂਗਾ?
ਹੂੰ ਹਾਂ ਓਏ ਜਿਉਂ ਮੇਰੀ ਗੱਲ ਸੁਣ, ਤੇਰੀ ਤਾਈ ਨੇ ਇੱਥੇ ਅੱਜ ਰੋਟੀ ਬਣਾ ਦੇ।
ਰੋਟੀਆਂ ਮੈਂ ਉਦੇ ਵੀ ਤੈਨੂੰ ਜਵਾਬ ਦੇਗੀ।
ਓਏ ਐ ਨਾ ਕਰ ਸ਼ੇਰ ਬਣ ਕੇ ਰੋਟੀ ਬਣਾ ਦੇ।
ਚਲ ਕੋਈ ਨੀ ਬਣਾ ਦੂੰਗੀ ਰੋਟੀਆਂ ਤਾਂ ਕੀ ਹੁੰਦਾਗਾ, ਪੁੰਨੀ ਹੁੰਦਾਗਾ ਬੁੜੇ ਠੇਰੇ ਦਾ, ਕੋਈ ਗੱਲ ਨੀ, ਫੇਰ ਕੀ ਆ, ਰੋਟੀ ਤਾਂ ਬਣਾ ਹੀ ਦਊਂ।
ਹਾਂ
ਗੱਲ ਕਰ, ਮੈਂ ਪੈਸੇ ਲੈ ਕੇ ਜਾਊਂ ਪਰ ਆਂਡਿਆਂ ਦੇ ਪੰਦਰਾਂ ਰੁਪਈਆਂ ਦਾ ਇੱਕ ਆਂਡਾ, ਪੱਚੀ ਆਂਡਿਆਂ ਦੇ ਐਂ ਦੇਖ ਲੈ ਵੀ ਕਿੰਨੇ ਪੈਸੇ ਬਣ ਗਏ। ਮੈਂ ਤਾਂ ਪੱਚੀ ਆਂਡਿਆਂ ਦੇ ਪੈਸੇ ਲੈ ਕੇ ਜਾਊਂ, ਨਹੀਂ ਮੈਂ ਮੁਰਗਾ ਲੈ ਜੂ ਮੋੜ ਕੇ।
ਓਏ ਮੇਰੀ ਗੱਲ ਸੁਣ, ਤੂੰ ਦੇਣ ਵਾਲੀ ਬਣੀ, ਮੈਂ ਤੈਨੂੰ ਦੇ ਕੀ ਤੋਰੂੰ? ਹੌਰੀ ਪੈਸੇ ਕਹਿਣਾ ਕਿਤੇ ਹੋਰ ਮਰੀ ਐਵੇਂ।
ਦੇਣ ਵਾਲੀ ਬਣੀ ਫਿਰ ਤੂੰ ਐਂ ਕਹਿ ਵੀ ਲੈਣ ਵਾਲੀ ਬਣੀ, ਪੈਸੇ ਦਊਂ ਮੈਂ।
ਅੱਛਾ ਉਹ ਮੇਰੀ ਨਾ ਨਿਗਾਹ ਬਣਾਈ ਆ, ਉਹਦੇ ਕਰਕੇ ਸਾਲਾ ਦਿਮਾਗ ਸੈੱਟ ਨਹੀਂ ਰਹਿੰਦਾ।
ਨਿਗਾਹ ਬਣਾਈ ਆ, ਜੀਭ ਤਾਂ ਨੀ ਬਣਵਾਈ ਰਮੀ ਵੀ ਜਿਹੜੀ ਉਹੀ ਪਲਟੀ ਜਾਂਦੀ ਆ।
ਓਏ ਚੱਲ ਚੰਗਾ, ਨਹੀਂ ਤਾਂ ਤੈਨੂੰ ਕਵੇਲਾ ਹੁੰਦਾ ਸ਼ੇਰਾ, ਦੋ ਰੋਟੀਆਂ ਲਾ ਜਾ।
ਰੋਟੀਆਂ ਤਾਂ ਕੋਈ ਨਹੀਂ ਮੈਂ ਲਾ ਦਿੰਨੀ ਆਂਗੀ, ਇੱਕ ਵੇਲੇ ਨੂੰ ਤਾਂ ਕੀ ਆ, ਮੇਰੇ ਤਾਂ ਦਿਮਾਗ ਤੇ ਟੈਨਸ਼ਨ ਪਈ ਪਈ ਆ, ਨਾਲੇ ਤਾਂ ਹੁਣ ਜਵਾਕ ਮਣ ਮਣ ਰੋਈ ਜਾਂਦਾ।
ਹਾਂ, ਓਏ ਕੋਈ ਨੀ, ਮੈਥੋਂ ਦੋ ਰੁਪਏ ਬੰਦ ਲੈ ਜੀ।
ਦੋ ਰੁਪਈਏ ਵੱਧ ਕਿਉਂ? ਮੈਂ ਤਾਂ ਪੂਰੇ ਲੈ ਕੇ ਜਾਊਂਗੀ। ਨਾ ਤਾਂ ਮੈਂ ਕਿਸੇ ਦਾ ਅੱਜ ਤੱਕ ਇੱਕ ਰੁਪਈਆ ਖਾਦਾ, ਨਾ ਮੈਂ ਕਿਸੇ ਨੂੰ ਆਪਦਾ ਇੱਕ ਰੁਪਈਆ ਖਾਣ ਦਿੱਤਾਗਾ। ਹਿਸਾਬ ਚ ਤਾਂ ਮੈਂ ਜਮਾ ਖਰੀ ਖੋਟੀ ਹੈਗੀ। ਸੋਨੀ ਹੋਰ ਕਾਸੇ ਚ ਹੇਰਾ ਫੇਰੀ ਕਰ ਜੂ, ਪਰ ਹਿਸਾਬ ਚ ਹੇਰਾ ਫੇਰੀ ਨਹੀਂ ਕਰਦੀ ਹੈਗੀ। ਨਾ ਮੈਂ ਕਿਸੇ ਦਾ ਖਾਵਾਂ, ਨਾ ਮੈਂ ਖੋਟਾ ਕ- ਰੁਪਈਆ ਕਿਸੇ ਦਾ ਖਾਣ ਦੇਵਾਂ।
ਉਹ ਕੈਲਾ ਕਦੇ ਕੈਲਾ ਕੰਜਰ ਦਾ ਕਿਸੇ ਨਾਲ ਸਿਰੀ ਨਹੀਂ ਗਿਆ, ਲੋਕ ਬਹੁਤ ਫੁੱਦੂ ਲਾਈ ਜਾਂਦੇ ਆ ਕੈਲੇ ਦਾ।
ਪਰ ਕੇਲੇ ਦਾ ਫੁੱਦੂ ਲੱਗਿਆ ਹੋਊਗਾ, ਸੋਨੀ ਦਾ ਫੁੱਦੂ ਨਹੀਂ ਕਦੇ ਵੀ ਲੱਗ ਸਕਦਾ।
ਹੈਂ, ਕੈਲੇ ਨੂੰ ਤਾਂ ਮਾਰਨ ਵਾਲਾ ਕਰਤਾ।
ਕਿਹਨੇ ਮਾਰਤਾ?
ਹੈਂ, ਉਹ ਲੈ ਗਿਆ ਦੋ ਮੁਰਗੀਆਂ ਕੰਜਰ ਦਾ ਹਰਦੀਪੂ, ਨਾ ਉਹਨੇ ਪੈਸੇ ਦਿੱਤੇ, ਪੈਸੇ ਦੱਬ ਲਏ ਕੰਜਰ ਦੇ ਨੇ ਮੇਰੇ ਤਾਂ।
ਵੀ ਉਹ ਕੀ ਕਰੇ ਵਿਚਾਰਾ, ਪਰ ਤੇਰੀ ਮੁਰਗੀਆਂ ਤਾਂ ਦੋ ਲੈ ਕੇ ਗਿਆ, ਲਿਜਾ ਕੇ ਵਿਚਾਰੇ ਨੇ ਤਾਂ ਟੋਕਰੇ ਥੱਲੇ ਦਿੱਤੀਆਂ, ਉੱਤੇ ਇੱਟ ਧਰਨੀ ਭੁੱਲ ਗਿਆ ਤੇ ਉਹ ਤਾਂ ਬਿੱਲੀ ਦੋਨਾਂ ਦਾ ਗਲ ਮਸੋੜ ਗਈ। ਉਹ ਕੀ ਕਰੇ ਹੁਣ?
ਓਏ ਸੋਹਣੀਏ, ਹੁਣ ਮੈਂ ਮੁਰਗੀ ਦਾ ਠੇਕਾ ਲੈਣਾ
ਨਾ ਉਹੀ ਗੱਲ, ਮੇਰੀ ਗੱਲ ਸੁਣ, ਨਾ ਧੀ ਦੇ ਲੇਖੇ ਨਾ ਪੁੱਤ ਦੇ ਲੇਖੇ। ਹੁਣ ਜੇ ਤੈਨੂੰ ਪੈਸੇ ਦਊਗਾ ਵਿਚਾਰਾ, ਉਹ ਦੱਸ ਉਹ ਵੀ ਤਾਂ ਪੱਟਿਆ ਲੁੱਟਿਆ ਗਿਆ ਨਾ।
ਜੇ ਮੇ- ਓਏ ਮੇਰੀ ਗੱਲ ਸੁਣ, ਜੇ ਹੁਣ ਸਹੁਰਾ ਮੁਰਗੀ ਨੂੰ ਸਾਂਭੂਗੇ ਨਹੀਂ, ਮੈਂ ਬਿੱਲੀ ਦਾ ਠੇਕਾ ਲੈਤਾਂਗਾ ਅਗਲੇ ਨੂੰ।
ਫਿਰ ਹੁਣ ਉਹਦੀ ਵੀ ਕੋਈ ਗਲਤੀ ਨਹੀਂ ਨਾ, ਫਿਰ ਤੂੰ ਕਿਉਂ ਬੇਫਾਲਤੂ ਹੁਣ ਉਹ ਤਾਂ ਪੈਸੇ ਮੰਗਦਾ ਜਵਾਕ ਤੋਂ।
ਓਏ ਸਹੁਰੇ ਗੱਪ ਛੱਪ ਮਾਰ ਕੇ ਲੈ ਜਾਂਦੇ ਆ ਚੀਜ਼ਾਂ, ਅੱਜ ਕੱਲ ਟਾਈਮ ਮਾੜਾ ਗਾ, ਕਲਯੁੱਗ ਗਾ।
ਇਹ ਗੱਲ ਤਾਂ ਗਲਤ ਹੈ ਕਿ ਗੱਪ ਸ਼ੱਪ ਨਹੀਂ ਅੱਜ ਕੱਲ ਮਾਰਨਾ ਚਾਹੀਦਾ।
ਹੈਂ, ਅੱਜ ਕੱਲ ਲੋਕ ਫੁੱਦੂ ਬਹੁਤ ਲਾ ਰਹੇ ਹੈਗੇ। ਹੈਂ, ਗੱਪ ਦੇ ਗੱਪ ਮਾਰ ਦਿੰਦਾ, ਕੋਈ ਚੀਜ਼ ਲੈ ਗਿਆ ਨਾ ਕੋਈ ਮੋੜੇ ਸਹੁਰਾ।
ਫੁੱਦੂ ਤਾਂ ਲਾਈ ਜਾਂਦੇ ਆ।
ਆ ਕਿੱਦਾਂ ਦੇ ਬੱਠਲ ਗਏ ਆ ਮੇਰੇ, ਅੱਜ ਤੱਕ ਸਾਲੇ ਦਾ ਇਹ ਨਹੀਂ ਪਤਾ ਲੱਗਿਆ ਬੱਠਲ ਗਏ ਕਿੱਧਰ।
ਉਹ ਬੱਠਲਾਂ 'ਚ ਦੱਸ ਕਿਸੇ ਨੇ ਦਾਲ ਚੌਲ ਪਾ ਕੇ ਖਾਣੇ ਸੀਗੇ?
ਓਏ ਸਹੁਰਾ ਜਵਾਕ ਤੋਂ ਮੰਗ ਕੇ ਲੈ ਗਿਆ ਘਰੋਂ।
ਬਈ ਬੱਠਲ ਵੀ ਕੋਈ ਮੰਗਣ ਆਉਂਦਾ ਹੁੰਦਾ?
ਓਏ ਮੰਗਣਾ ਸੀ ਕਿਸੇ ਨੇ, ਮਿੱਟੀ ਮੁੱਟੀ ਪਾਉਣੀ ਸੀ ਸੱਤ ਦੇ, ਉਹ ਸਾਲਿਆਂ ਨੇ ਦੱਬ ਹੀ ਲੈਤੇ। ਹੁਣ ਨਾ ਮੁੜ ਕੇ ਬੱਠਲ ਆਏ, ਮੁੱਕਰ ਗਏ ਲੋਕ।
ਫਿਰ ਤੈਨੂੰ ਪਤਾ ਹੀ ਸੀ ਵੀ ਕਿਹਨਾਂ ਤੇ ਲੈ ਕੇ ਗਿਆ, ਤੂੰ ਗਲਤ ਫੜ ਲੈ ਜਾ ਕੇ।
ਓਏ ਸਹੁਰੇ ਨੇ ਮੈਨੂੰ ਐ ਵੀ ਆਪ ਕਹਿੰਦੋ ਕਲਯੁੱਗ ਦਾ ਜ਼ਮਾਨਾ, ਉਹੀ ਤਾਂ ਗੱਲ ਐ ਬਿੱਲਿਆ।
ਕਲਯੁੱਗ ਤਾਂ ਆ ਗਿਆ, ਇਹ ਤਾਂ ਗੱਲ ਤੇਰੀ ਸਹੀ ਹੈਗੀ।
ਚੱਲ ਸਹੁਰੀਏ ਮੇਰੀਆਂ ਰੋਟੀਆਂ ਬਣਾ ਦੇ ਦੋ।
ਰੋਟੀਆਂ ਤਾਂ ਕੋਈ ਨਹੀਂ ਮੈਂ ਬਣਾ ਜੂੰਗੀ। ਦੇਖੀ ਤਾਇਆ, ਇੱਕ ਗੱਲ ਦਾ ਤੈਨੂੰ ਮੈਂ ਲਾਂਭਾ ਦੇਣਾ ਸੀ ਬਾਹਲਾ ਵੱਡਾ।
ਓਏ ਦੇ ਲਾਂਭੇ ਦੇ ਦੇ।
ਹਮ, ਤੁਹਾਡੇ ਰਿਵਾਜ ਰਬੂਜ ਹੈ ਨੀ? ਮੈਂ ਤੁਹਾਡੇ ਘਰੇ ਕਈ ਵਾਰੀ ਆ ਗਈ, ਕਦੇ ਤੂੰ ਚਾ ਪਾਣੀ ਦੀ ਘੁੱਟ ਤੱਕ ਨਹੀਂ ਪੁੱਛੀ, ਚਾਹ ਤਾਂ ਪਿਉਣੀ ਕੀ ਹੈਗੀ।
ਕਿਵੇਂ? ਓਏ ਸੋਹਣੀਏ ਮੇਰੀ ਗੱਲ ਸੁਣ, ਤੇਰਾ ਸਾਰਾ ਲਾਂਭਾ ਲਾ ਦਾਂ ਨਾ ਮੈਂ ਮੈਂ ਚਾਹ ਲਿਆਉਣਾ ਚੱਕ ਕੇ ਨੇ ਪੀ ਕੇ ਦੇਖੀ ਕੰਜਰ ਦੀ।
ਫਿਰ ਬਾਬਾ ਉੱਤੇ ਕਿੱਥੋਂ ਚੜਦਾ, ਮੇਰੇ ਕੰਨ 'ਚ ਤਾਂ ਟੀ ਟੀ ਕਰਨ ਲਾਤਾ।
ਓਏ ਉੱਤੇ ਕਿੱਥੇ ਚੜਦਾ ਮੈਂ, ਮੈਂ ਤਾਂ ਥੱਲੇ ਹੀ ਪਿਆ ਹਜੇ ਕੰਜਰ ਦੀ, ਉਹੀ ਕਹੀ ਜਾਂਦੀ ਮੇਰੇ ਉੱਤੇ ਚੜੀ ਜਾਂਦਾ।
ਹਾਏ ਹਾਏ, ਮੇਰੇ ਤਾਂ ਪੁੱਤ ਨੇ ਕੰਨ ਵੀ ਟੀ ਟੀ ਕਰਨ ਲਾਤਾ, ਇੰਨਾ ਬੋਲਦਾ।
ਨਾਲੇ ਚਾਹ ਪਿਆ ਮਾੜੀ ਕਾਮਯਾਬ ਕਰ ਲਿਆ, ਫੇਰ ਹੀ ਦੇਊਗੀ ਕੋਈ ਰਾਹ ਕੰਜਰ ਦੀ।
ਉੱਤੇ ਚੜ ਚੜ ਹਿਣਕ ਹਿਣਕ ਕੇ ਬੋਲਦਾ। ਕੀ ਇਹ ਬੁੜਾ ਗਾ ਕੋਈ ਹੈ? ਨਪੁੱਤ ਖਣੇ ਦੇ ਨੇ ਉਹੀ ਉਹੀ ਗੱਲ ਆ, ਬ- ਆਪਦੀ ਜਾਤ ਵਿਗਾੜ ਰੱਖੀ ਹੈਗੀ। ਫੜਾਤਾ ਮੈਨੂੰ ਮੁਰਗਾ। ਪੱਚੀ ਤੇ ਪੱਚੀ ਦੇ ਫਿਰ ਪੈਸੇ ਕਿੰਨੇ ਬਣ ਗਏ? ਜੇ ਦਸ ਰੁਪਈਆਂ ਨੂੰ ਲਾਈਏ ਢਾਈ ਸੌ ਬਣ ਗਿਆ, ਢਾਈ ਸੌ ਦਾ ਅੱਧ ਹੋ ਗਿਆ ਡੂਢ ਸੌ, ਅਹ ਤਿੰਨ ਸੌ, ਸਾਢੇ ਤਿੰਨ ਸੌ। ਬੁੜੇ ਨੂੰ ਐ ਕਹਿ ਦੂੰਗੀ ਸਿੱਧਾ ਪੰਜ ਸੌ ਹੀ ਬਣ ਗਿਆ।
ਹਾਂ, ਪੰਜ ਸੌ ਰੁਪਇਆ ਤਾਂ ਲੈ ਕੇ ਹੀ ਜਾਊਂ, ਨਾਲੇ ਤਾਂ ਲਿਆਉਂਗੀ ਤਿੰਨ ਸੌ ਦੀ ਮੁਰਗੀ ਹੈਂ, ਨਾਲੇ ਲਿਆਉਂਗੀ ਨਪੁੱਤ ਖਾਣੇ ਦਾ ਦੋ ਸੌ ਦੇ ਆਂਡੇ, ਤੇ ਦੁਬਾਰੇ ਮੁਰਗੀ ਆਂਡੇ ਬਿਠਾ ਲੂੰਗੀ ਮੈਂ ਤਾਂ, ਐਂ ਕਰੂੰਗੀ ਫਿਰ, ਆਹੀ ਗੱਲ ਲੋਟ ਆਊਗੀ ਹੈਂ। ਹਾਂ, ਪੰਜ ਸੌ ਲੈ ਕੇ ਲੈ ਕੇ ਜਾਊਂਗੀ, ਪੰਜ ਸੌ ਤੋਂ ਬਿਨਾਂ ਤਾਂ ਮੈਂ ਜਾਂਦੀ ਨਹੀਂ ਹੈਗੀ। ਉਹਨਾਂ ਚੱਕਰ ਨਾ ਇਹਦੀਆਂ ਪਕਾ ਕੇ ਜਾਵਾਂ ਰੋਟੀਆਂ। ਚੱਲ ਰੋਟੀਆਂ ਦਾ ਤਾਂ ਪੁੰਨ ਆ, ਕੀ ਹੁੰਦਾ ਗਾ, ਰੋਟੀਆਂ ਤਾਂ ਪਕਾ ਜੂ। ਲੈ ਮੈਨੂੰ ਲੱਗਦਾ ਬੁੜਾ ਜਿਹਾ ਤਾਂ ਚਾਹ ਬਣਾਉਣ ਹੀ ਲੱਗ ਗਿਆ ਹੋਊਗਾ ਜੈ ਖਾਣੇ ਦਾ, ਜਿਹੜਾ ਹਜੇ ਤੱਕ ਨਹੀਂ ਆਇਆ ਹੈਗਾ। ਵੇ ਬਾਬਾ ਲੇਟ ਹੋਈ ਜਾਨੀ ਆ।
ਓਏ ਆ ਗਿਆ ਸਹੁਰੀ, ਉਹੀ ਕਾਹਲ ਕਰੀ ਜਾਨੀ ਐ, ਖੜਤਾ ਜਾ।
ਮੈਂ ਮੈਂ ਲੇਟ ਹੋਈ ਜਾਨੀ ਆ, ਮੈਂ ਜਾਣਾ।
ਓਏ ਚਾਹ ਤੇ ਟਾਈਮ ਲੱਗ ਗਿਆ ਸੱਜਣੀਏ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ, ਆਏ ਤਾਂ
ਮੈਂ ਚਾਹ ਪੀਆ ਹੋਇਆ ਤਿਆਰ ਕਿ ਨਾ ਰੋਟੀ ਬਣਾਉਣੀ ਐ।
ਰੋਟੀ ਤਾਂ ਬਣਾ ਦੂੰ। ਬਾਬਾ ਗਲਾਸ ਧੋਤਾ ਹੋਇਆ?
ਤੋਤਾ ਸਹੁਰੀਏ।
ਅੱਛਾ,
ਹਾਂ
ਘੁੱਟਕ ਬਸ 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 ਥੋੜੀ ਜਿਹੀ ਪੀਊਂ ਮੈਂ ਤਾਂ।
ਯੱਕ। ਹਾਂ ਚੱਕ ਫਿਰ।
ਹੂੰ, ਕੀ ਪਤਾ ਨਹੀਂ ਬਾਬੇ ਨੇ ਚਾਹ ਮੈਂ ਬਚਾ ਚ ਕੀ ਪਾਇਆ ਹੋਇਆ?
ਚਾਹ ਚ ਲੌਂਗ ਇਲਾਇਚੀ ਪਾਈ ਐ ਸਹੁਰੀਏ।
ਪੁਣ ਤਾਂ ਲਿਆਉਂਦਾ, ਲਾਉਂਗੀ ਮੂੰਹ ਚ ਆ ਗਿਆ।
ਓਹੋ ਓਏ ਹੋਰ ਤਾਂ ਨਹੀਂ ਕੁਛ ਆ ਗਿਆ ਸਹੁਰੀਏ ਮੂੰਹ ਚ?
ਨਾ ਕਾਲਾ ਜਿਹਾ ਸੀ, ਫਿਰ ਲਾਉਂਗੀ ਹੋਊਗਾ।
ਲੌਂਗ ਹੈ ਲੌਂਗ, ਕਾਲਾ ਜਿਹਾ।
ਵੇ ਬਾਬਾ ਮਾੜਾ ਜਿਹਾ ਉਹ ਕਰੀ, ਪੱਚੀ ਆਂਡਿਆਂ ਦੇ ਪੈਸੇ ਕਿੰਨੇ ਬਣ ਗਏ?
ਪੱਚੀ ਅੰਡਿਆਂ ਦੇ ਸਹੁਰੀਏ ਤੂੰ ਮੈਨੂੰ ਹੀ ਦੱਸ ਦੇ, ਮੈਨੂੰ ਕਿਹੜਾ ਹਿਸਾਬ ਕਿਤਾਬ ਲਾਉਣਾ ਆਉਂਦਾ ਹੈ?
ਮੇਰੀ ਗੱਲ ਸੁਣ, ਅਹ ਵਿੱਚੋਂ ਨਾ ਪੰਦਰਾਂ ਅੰਡੇ ਸੀਗੇ ਮੇਰੇ ਪੰਦਰਾਂ ਪੰਦਰਾਂ ਵਾਲੇ, ਦਸ ਅੰਡੇ ਸੀ ਪੈਂਤੀ ਪੈਂਤੀ ਵਾਲੇ, ਕਿਉਂਕਿ ਮੈਂ ਬੱਤਕਾਂ ਦੇ ਅੰਡੇ ਬਿਠਾਏ ਸੀਗੇ ਵਿੱਚ।
ਅੱਛਾ
ਮੈਨੂੰ ਆਏ ਸੀ, ਮੈਂ ਕਿਹਾ ਬੱਤਕਾਂ ਨਿਕਲੇ ਆਉਣਗੀਆਂ, ਮੈਂ ਘਰੇ ਪਾਲ ਲਾਂਗੇ।
ਅੱਛਾ, ਚੌਣੇ ਉਹ ਚੌਣੇ ਜਿਹੇ ਅੰਡੇ ਰੱਖੇ ਜੀ ਕੰਜਰ ਦੇ।
ਚੌੜੇ ਕਾਹਨੂੰ, ਗੋਲ ਗੋਲ ਏਡੇ ਏਡੇ ਅੰਡੇ ਸੀ ਬੱਤਕਾਂ ਦੇ। ਉਹ ਪੈਂਤੀ ਰੁਪਈਆਂ ਦਾ ਇੱਕ ਅੰਡਾ ਸੀ, ਦਸ ਅੰਡੇ ਤਾਂ ਮੇਰੇ ਉਹ ਸੀ ਸਾਰੇ
ਅੱਛਾ, ਫਿਰ ਵੱਡੇ ਵਾਲੇ ਹੋਣਗੇ ਤਾਂ ਸਹੁਰੀਏ।
ਐਡੇ ਐਡੇ ਅੰਡੇ ਸੀ।
ਅੰਡੇ ਅੰਡੇ ਤਾਂ ਹੀ ਦਾ ਮੁਰਗਾ ਮਰਨ ਵਾਲਾ ਕਰਤਾ ਕੰਜਰ ਦਾ, ਖਾ ਕੇ ਬਾਗੜ ਬਿੱਲੇ ਵਰਗਾ ਹੋ ਗਿਆ।
ਮੁਰਗਾ ਨੀ ਮਰਨ ਵਾਲਾ ਹੋਇਆ, ਮਰਨ ਵਾਲੇ ਤਾਂ ਅਸੀਂ ਕਰਤੇ, ਸਾਡਾ ਤਾਂ ਪੰਜ ਸੌ ਦਾ ਨੁਕਸਾਨ ਕਰਤਾ।
ਓਏ ਮੈਂ ਤੇਰਾ ਹਰਿਆਣਾ ਭਰਨ ਨੂੰ ਤਿਆਰ ਆਂ, ਭਰਾਉਣ ਵਾਲੀ ਬਣ
ਹਾਂ ਤੈਨੂੰ ਮੈਂ ਦੱਸਦੀ ਆ ਗੱਲ, ਸਾਰੇ ਪੈਸੇ ਜੋੜ ਕੇ ਟੋਟਲ ਹੋ ਗਏ ਪੰਜ ਸੌ ਰੁਪਈਆ।
ਬਸ।
ਇੱਕ ਨੋਟ ਦੇ ਦੇ ਪੰਜ ਸੌ ਦਾ।
ਉਹ ਮੇਰੀ ਗੱਲ ਸੁਣ, ਨੋਟ ਤਾਂ ਮੈਂ ਤੈਨੂੰ ਦੇ ਦੂੰ ਵੱਧ, ਨਹੀਂ ਤਾਂ ਅੱਜ ਤੇਰੀ ਤਾਈ ਨੀ ਘਰੇ।
ਰੋਟੀਆਂ ਪਕਾ ਜੂ, ਮੈਨੂੰ ਪਤਾ ਤਾਈ ਨੀ ਜੇ।
ਓਏ ਰੋਟੀਆਂ ਤਾਂ ਪਕਾਈ ਦੇਵਾਂਗੇ।
ਮੇਰੀ ਗੱਲ ਸੁਣ, ਫਿਰ ਰੋਟੀਆਂ ਪਕਾਉਂਗੀ, ਫਿਰ ਉਹਦੀ ਵੀ ਦਿਹਾੜੀ ਲੱਗੂ ਬਈ।
ਓਏ ਤੈਨੂੰ ਮੈਂ ਰੁਪਈਆ ਹਜ਼ਾਰ ਦੇ ਦੂੰ।
ਹਾਂ ਹਜ਼ਾਰ ਦੇ ਦੇ ਫੇਰ ਠੀਕ ਹੈ।
ਹਾਂ ਠੀਕ ਹੈ ਨਾ, ਖੁਸ਼ ਹੈ ਹੁਣ?
ਹਾਂ ਫਿਰ ਮੈਂ ਰੋਟੀਆਂ ਵੀ ਪਕਾ ਜੂ। ਹਾਂ ਜੇ ਤੇਰੇ ਭਾਂਡੇ ਮਾਂਜਣੇ ਆ ਉਹ ਵੀ ਮਾਂਜ ਜੂੰਗੀ, ਤੇ ਨਾਲੇ ਮੇਰੇ ਆਂਡਿਆਂ ਦੀ ਭਰਪਾਈ ਹੋ ਜੂਗੀ।
ਓਏ ਮੈਨੂੰ ਕੱਢਣ ਦੇ ਰੁਪਈਏ ਕੰਜਰ ਦੇ, ਇੱਕ ਤਾਂ ਬਟੂਆ ਜਿਹਾ ਰੱਖਣਾ ਪੈਂਦਾ, ਪੋਤੇ ਤੋਂ ਡਰਦਾ ਰਹਿਣਾ ਮੈਂ, ਪੈਂਦਾ ਹੱਥ ਫੇਰੀ ਕਰ ਜਾਂਦਾ ਉਹ।
ਉਹਦੇ ਕੋਲ ਪੈਸੇ ਵਾਲੇ ਆ, ਆ ਚੇਖਣੇ ਦਾ ਤਾਂ ਬਟੂਆ ਹੀ ਭਰਿਆ ਵਾਲਾ।
ਆਹਾ, ਉਹ ਕੋਈ ਨਾ ਕੰਜਰ ਦੇ ਪੁੱਠੀ ਫੜੀ ਇਹਨੇ। ਇੱਕ ਦੋ, ਆ ਚੱਕ ਹਜ਼ਾਰ।
ਹਾਂ ਠੀਕ ਆ ਬਾਬਾ, ਦੇਖ ਹਿਸਾਬ ਮੈਂ ਨਾ ਜਮਾ ਸਹੀ ਕਰਦੀ ਹੁੰਨੀ।
ਆ ਲੈ।
ਨਾ ਨਾ ਬਾਬਾ ਬਸ ਦੇਖ, ਨਹੀਂ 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 ਇਹ ਗੱਲ ਗਲਤ, ਮੈਂ ਜਿੰਨੀ ਜ਼ਬਾਨ ਕਰ ਲਈ ਮੈਂ ਪੈਸੇ ਉਨੇ ਹੀ ਲਊਂਗੀ।
ਉਹ ਮੇਰੀ ਗੱਲ ਤਾਂ ਸੁਣ ਲੈ, ਹੁਣ ਨਹੀਂ ਲਏਗੀ।
ਪੰਜ ਸੌ ਆਂਡਿਆਂ ਦਾ, ਪੰਜ ਸੌ ਰੋਟੀਆਂ ਦਾ, ਠੀਕ ਆ। ਮੈਂ ਪੰਜ ਸੌ ਤੇ ਇੱਕ ਰੁਪਈਆ ਵੱਧ ਨਾ ਮੈਂ ਲਵਾਂ ਘੱਟ, ਜਿਹੜੀ ਮੈਂ ਜ਼ਬਾਨ ਕਰ ਲਈ ਮੈਂ ਜ਼ਬਾਨ ਤੇ ਖਰੀ ਉਤਰਦੀ ਹੈਗੀ। ਹੈਂ
ਚੱਲ ਫਿਰ ਮੈਂ ਰੋਟੀ ਬਣਾ ਦੇ।
ਹਾਂ ਰੋਟੀ ਤਾਂ ਮੈਂ ਬਣਾ ਦਿੰਨੀ ਆ, ਕੋਈ ਨੀ।
ਆ ਜਾ।
ਮੈਂ ਐਂ ਕਹਿੰਦੀ ਸੀ ਚੱਲ ਜੇ ਤੂੰ ਬਾਹਲਾ ਕਰ ਦਾਂਗਾ, ਮੈਂ ਕੱਲ ਨੂੰ ਵੀ ਰੋਟੀ ਬਣਾ ਜੂ, ਮੈਨੂੰ ਪੰਜ ਕੁ ਸੌ ਹੋਰ ਦੇ ਦੇ।
ਉਹ ਮੇਰੀ ਗੱਲ ਸੁਣ ਲੈ, ਇੱਕ ਕੰਮ ਹੋਰ ਕਰਦੀ, ਠੀਕ ਹੈ?
ਕਿਹੜਾ ਕੰਮ ਵੇ ਬਾਬਾ?
ਨੱਚਣ ਕੁੱਦਣ ਖੋ।
ਨੱਚਣ ਕੁੱਦਣ ਵਾਲਾ? ਹੈ ਬਾਬਾ ਬਸ ਤੂੰ ਤਾਂ ਲੁੱਚੀਆਂ ਜੀਆਂ ਗੱਲਾਂ ਕਰਦਾਗਾ।
ਓਏ ਆ ਲੈ ਹਜ਼ਾਰ ਰੁਪਈਆ ਹੁਣ।
ਹੈਂ ਹਾਂ ਇਹ ਮੈਂ ਕੱਲ ਨੂੰ ਤੇਰੇ ਆ ਜਾਊਂਗੀ, ਕੋਈ ਗੱਲ ਨੀ।
ਕੱਲ ਨੂੰ ਨੀ, ਅੱਜ ਹੀ ਕਰਾਂਗੇ।
ਹੈਂ ਆਏ ਆ ਕੀ ਬਾਬਾ?
ਓਏ ਕੰਮ ਕਹਿਣਾ ਅੱਜ ਹੀ ਕਰਦੇ।
ਉਹ ਤਾਂ ਮੈਂ ਕਰਕੇ ਜਾਊਂ, ਐਡਵਾਂਸ ਪੈਸੇ ਲਿੱਤੇ ਤੇ ਤੂੰ ਹੁਣ ਦੋ ਦਿਨ ਤੇਰੇ ਕੋਲੇ ਲਗਾਤਾਰ ਹੀ ਆਊਂ ਮੈਂ।
ਹਾਂ। ਅੱਛਾ, ਮੇਰੇ ਤਾਂ ਨਜ਼ਾਰੇ ਹੀ ਮੱਝ ਗਏ।
ਹਾਂ ਟੈਨਸ਼ਨ ਨਾ ਲਈ ਚੰਗਾ। ਹੂੰ ਚੱਲ ਫਿਰ ਮੈਂ ਰਸੋਈ ਰਸੋਈ ਕਿੱਥੇ ਆ ਤੇਰੇ?
ਟੈਨਸ਼ਨ ਕਾਹਦੀ ਐ ਮੈਨੂੰ? ਓਏ ਆ ਜਾ, ਦੱਸਾਂ ਸੋਈ ਸੋਹਰੀ ਦੀ।
ਨਹੀਂ ਰਸੋਈ ਤਾਂ ਮੈਂ ਆਪੇ ਭਾਲ ਲੂੰ ਬਾਬਾ, ਇਹ ਗੱਲ ਗਲਤ, ਤੂੰ ਆਪਦਾ ਇੱਥੇ ਹੀ ਬੈਠ।
ਓਏ ਆ ਜਾ, ਓਏ ਆ ਜਾ, ਕੰਜਰ ਦੀ ਉਹੀ ਮਰੀ ਜਾਂਦੀ ਐ।
ਨਾ ਨਹੀਂ ਤੂੰ ਬਹਿ ਜਾ ਉਰੇ, ਬਹਿ ਜਾ।
ਓਏ ਆ ਜਾ, ਮੈਂ ਤੈਨੂੰ ਪਤਾ ਨਹੀਂ ਲੱਗਣਾ ਕਿੱਥੇ ਸਮਾਨ ਪਿਆ।
ਬੇ ਬਾਬਾ ਬਹਿ ਜਾ, ਤੂੰ ਤਾਂ ਹੋਵੇ ਹਰਕਤਾਂ ਦੀਆਂ ਪੁੱਠੀਆਂ ਕਰ ਦਾਂਗਾ, ਮੈਨੂੰ ਨੀ ਪਤਾ ਹੈਗਾ ਤੇਰੇ ਘਰੇ ਨੀ ਕੋਈ ਲੈਣਾ ਨੀ ਦੇਣਾ ਨੀ।
ਓਏ ਨਹੀਂ ਕਰਨਾ, ਘਰ ਤੋਂ ਕੀ ਲੈਣਾ ਸੋਹਣੀ, ਇੱਜ਼ਤ ਦਾ ਬੰਦਾ ਮੈਂ ਸਹੀ ਆ।
ਉਹ ਤਾਂ ਮੈਨੂੰ ਦਿਸੀ ਜਾਂਦਾ। ਦੇਖ ਰੋਟੀ ਬਣਾਉਂਗੀ, ਮੇਰੇ ਮਾਂਗਰ ਅੰਦਰ ਨਾ ਆਈ ਰਸੋਈ 'ਚ, ਮੈਂ ਰਸੋਈ 'ਚ ਰੋਟੀ ਤਾਂ ਬਣਾਉ।
ਹਾਂ ਜਾ ਜਾਗ ਜਾ, ਮੈਨੂੰ ਭਾਲ ਲਈ ਸਾਰਾ ਕੁਛ।
ਹਾਂ
ਜਾ ਹੁਣ ਭੱਜ।
ਮੈਂ ਉਹ ਭਾਲਣਾ ਕੀ ਆ, ਆਟਾ ਵਾਲੀ ਢੋਲੀ ਚੋਂ ਆਟਾ ਕੱਢ ਲੂੰ, ਟੂਟੀ ਤੋਂ ਪਾਣੀ ਪਾ ਲੂੰ, ਗੈਸ ਛੱਡ ਕੇ ਰੋਟੀ ਬਣਾ ਦੂੰ ਬਸ। ਹੁਣ ਐਂ ਦੱਸ ਰੋਟੀਆਂ ਕੈ ਖਾਣੀਆਂ, ਉਨੀਆਂ ਬਣਾ ਕੇ ਜਾਊਂਗੀ, ਦੇਖ ਵਾਧੂ ਨੀ ਬਣਨੀ।
ਅੱਛਾ। ਓਏ ਰੋਟੀਆਂ ਮੇਰੀ ਗੱਲ ਤੂੰ ਵੀ ਖਾ ਲਈ,
ਨਾ ਮੈਂ ਤਾਂ ਨੀ ਖਾਂਦੀ, ਮੈਂ ਤਾਂ ਚਾਹ ਪੀ ਲਈ ਤੇਰੀ ਲੌਂਗ ਵਾਲੀ।
ਮੈਨੂੰ ਤਾਂ ਤਿੰਨ ਰੋਟੀਆਂ ਬਹੁਤ ਐ ਸਹੁਰੀਏ, ਵਾਧੂ ਐ ਤਿੰਨ।
ਤਿੰਨ ਬਹੁਤ ਨੇ।
ਮੁਰਗਾ ਪਿਆ ਬਣਿਆ ਉਹ ਖਾ ਲਾਂਗੇ, ਤਰੀ ਜੀ ਪੀ ਲਾਂਗੇ।
ਹਾਂ ਤੇ ਐਂ ਕਰੂੰਗੀ ਫਿਰ ਮੈਂ ਡੋਲੂ ਚ ਪਾ ਕੇ ਘਰੇ ਹੀ ਲੈ ਜੂ, ਨਾਲੇ ਮੇਰਾ ਘਰ ਵਾਲਾ ਖਾ ਲੂਗਾ, ਨਾਲੇ ਜਵਾਕ ਖਾ ਲੈਣਗੇ।
ਹਾਂ, ਨਾਲੇ ਉਹ ਖਾ ਲੂ ਸਹੁਰਾ,
ਹਾਂ ਤੇਰੀਆਂ ਰੋਟੀਆਂ ਬਣਾ ਦਿੰਨੀ ਆ ਤੇ ਉਹ ਤੂੰ ਖਾ ਲਈ ਤੇ ਬਾਕੀ ਮੈਂ ਘਰੇ ਲੈ ਜੂੰਗੀ ਆਪਦਾ। ਚੱਲ ਆਹ ਬਾਲਾ ਵਧੀਆ ਕਰਿਆ।
ਕਿਵੇਂ ਮਰਜ਼ੀ ਕਰ ਲਈ। ਚੱਲ ਤੂੰ ਬਣਾ ਕੇ ਬਹੁਤ ਲੇਟ ਹੋਈ ਜਾਨੀ ਐ।
ਹੋਰ ਹੈਂ ਨਾਲੇ ਆਇਆ ਮੈਨੂੰ ਆਇਆ ਹੁਣ, ਨਾਲੇ ਤਾਂ ਨਾ ਮੈਂ ਮੁਰਗੀ ਲੈ ਲੂੰਗੀ, ਨਾਲੇ ਮੈਂ ਆਂਡੇ ਹੋਰ ਲੈ ਲੂੰ, ਤੇ ਫਿਰ ਮੈਂ ਇਕੱਠੀ ਬਿਠਾ ਲੂੰਗੀ। ਹੈਂ
ਚੱਲ ਠੀਕ ਐ ਸਹੁਰੀਏ, ਤੂੰ ਹੁਣ ਬੜਾ ਮਸਾਲਾ ਨਾ ਫੂਕ, ਹਨੇਰਾ ਹੋਈ ਜਾਂਦਾ, ਤੇਰਾ ਘਰ ਵਾਲਾ ਲੜੂਗਾ।
ਮੇਰਾ ਘਰ ਵਾਲਾ ਕੀ ਕਹਿੰਦਾ, ਕਹਿ ਦੂੰਗੀ ਵੀ ਦਿਹਾੜੀ ਦਿੱਤੀ ਹੈਗੀ ਅਗਲੇ ਨੇ, ਜੇ ਕੰਮ ਕਰਵਾਇਆ ਹੈਗਾ ਹਨੇਰਾ ਤਾਂ ਹੋਊਗਾ ਹੀ।
ਅੱਛਾ ਅੱਛਾ, ਫੇਰ ਠੀਕ ਹੈ, ਚੱਲ ਫੇਰ ਬੈਠੀ ਰਹਿ।
ਹੋਰ ਨਾ ਨਾ ਬਹਿੰਦੀ ਵੀ ਨੀ, ਐਂ ਤਾਂ ਮੈਂ ਬਣਾਉਣੀ ਆ ਰੋਟੀ, ਐ ਨਾ ਟੈਨਸ਼ਨ ਲੈ ਤੂੰ।
ਅੱਛਾ ਜਾਨੀ ਆ।
ਹੋਰ ਜਾਨੀ ਆ ਰਸੋਈ ਚ ਮੈਂ।
ਲੈ ਕਹਿ ਲਿਆ ਮੌਕਾ ਹੈਗਾ ਅੱਜ ਇਹਨੂੰ ਪਲੂਸ ਕੇ ਜੇ ਠੋਕ ਦੇ ਦੇ ਮੈਨੂੰ ਤਾਂ ਮੈਂ ਤਾਂ ਕਹਿਣਾ ਹੋਰ ਕਿਦੋਂ ਲੋਟ ਆਉਂਗੀ, ਪੰਜ ਸੌ ਹੋਰ ਮਾਰਾਂਗੇ ਆਪੇ ਹਾਂ ਕਰੂਗੇ ਲਿਆ। ਚੱਲ ਅੱਜ ਇਹਨੂੰ ਬਸਾਉਣੇ ਆਂਗੇ ਕੰਜਰ ਦੀ ਨੂੰ, ਉਹਨਾਂ ਨੀ ਦਿੰਦੀ ਰਾਹ। ਅੱਜ ਬਣਿਆ ਕੰਮ ਕਹਿ ਲਿਆ ਨਾ ਤੇਰੀ ਘਰੇ ਹੈਗੀ ਆ, ਮੇਰੇ ਸਾਲੇ ਦੀ ਦੀ ਲੱਤ ਟੁੱਟ ਗਈ, ਪਤਾ ਨੀ ਢੂਹੀ ਬਹੁਤ ਔਖਾ ਕਰ ਗਈ।
ਪ੍ਰਿਆ ਜੀ।
ਅੱਜ ਲੋਟ ਆਉਂਗੀ ਕੰਜਰ ਦੀ, ਇੱਕ ਤਾਂ ਤੇਰੀ ਤਾਈ ਹਸਪਤਾਲ ਚ ਪਈ ਐ ਸਹੁਰੀਏ, ਅੱਜ ਅੜਿਆ ਕੰਮ ਕੱਢ ਦੇ ਮਾੜਾ ਜਿਹਾ, ਗਰਮੀ ਬਾਹਲੀ ਐ। ਆਈ ਲੋਟ ਆਉਂਗੀ। ਉੱਥੇ ਆ ਗਿਆ ਸਹੁਰੀਏ, ਤੈਨੂੰ ਇੱਥੇ ਆ ਗਿਆ ਕੁਛ।
ਹਾਂ ਹਾਂ ਤਾਇਆ, ਭਾਲੀ ਜਾਨੀ ਆ।
ਅੱਛਾ, ਬਾਹਲੀ ਵੱਡੀ ਐ।
ਤਾਇਆ, ਆਹ ਸਾਰਾ ਕੁਛ ਤਾਂ ਇੱਥੇ ਆ ਗਿਆ। ਮੈਨੂੰ ਬੇਲਣਾ ਨਹੀਂ ਥਿਆ, ਤਵਾ ਵੀ ਥਿਆ ਗਿਆ, ਚਮਟਾ ਵੀ ਥਿਆ ਗਿਆ, ਆਟਾ ਵੀ ਥਿਆ ਗਿਆ, ਬੇਲਣਾ ਦੱਸ ਕਿੱਥੇ ਆ ਗੱਲ?
ਹਾਂ ਅੱਛਾ,
ਹੁਣ ਬੇਲਣਾ ਤੇ ਬਿਨਾਂ ਮੈਂ ਰੋਟੀ ਕਿਵੇਂ ਵੇਲੂ?
ਓਏ ਬੇਲਾ ਤਾਂ ਆ ਪਿਆ, ਚੱਕ ਕੇ ਇਹਦਾ ਦੇਖ, ਆ ਪਿਆ ਸਹੁਰੀ ਦੀ ਏ।
ਹਾਂ ਆ ਪਿਆ ਵੇ ਤਾਇਆ, ਚੱਲ ਜਾਂਦਾ ਬਸ। ਹੁਣ ਤੂੰ ਤਾਇਆ ਮਾਗਰ ਕੀ ਕਰਨਾ ਹੈਗਾ ਰਸੋਈ 'ਚ?
ਓਏ ਮੈਂ ਤੈਨੂੰ ਦੱਸਦਾ ਕਿੱਥੋਂ ਚੱਲੂ ਇਹ।
ਤਾਇਆ ਮੈਨੂੰ ਚਲਾਉਣਾ ਆਉਂਦਾ, ਸਾਡੇ ਪਤਾ ਚੁੱਲ੍ਹਾ ਕਿਹੜਾ ਗਾ?
ਅੱਛਾ, ਓਏ ਕਾਰਤੂਸ ਜੇ ਨਾ ਚੱਲਦਾ ਹੈ।
ਉਹ ਤਾਇਆ ਲੈਟਰ ਨਾਲ ਚੱਲਦਾ, ਮੈਨੂੰ ਪਤਾ। ਸਾਡੇ ਤਾਂ ਚੁੱਲ੍ਹਾ ਚਾਰ ਸਿਲੰਡਰਾਂ ਚੁੱਲ੍ਹਿਆਂ ਵਾਲਾ ਚੁੱਲ੍ਹਾ ਹੈਗਾ, ਵੱਡਾ ਚੁੱਲ੍ਹਾ, ਨਾਲੇ ਉਹ ਚਾਰ ਚੁੱਲ੍ਹੇ ਆ ਉਹਦੇ ਤੇ।
ਅੱਛਾ, ਸਹੁਰੀ ਦੀ ਬਾਹਲੀ ਸੋਹਣੀ ਹੈਗੀ ਕੁੜੀ, ਉਹੀ ਪਈ ਐ ਜਮਾਂ।
ਤਾਇਆ ਆਹ ਹੱਥ ਜਗ੍ਹਾ ਤੋਂ ਲਾਉਣਾ ਹੈਗਾ।
ਓਏ ਕਾਹਤੋਂ ਕਰਦੀ ਹੈਗੀ?
ਮੇਰੀ ਗੱਲ ਸੁਣ, ਦੇਖ ਤਾਇਆ ਵੀ ਲੱਗਦਾ ਤੂੰ ਮੇਰਾ ਬਾਬਿਆਂ ਥਾਂ ਵੀ ਲੱਗਦਾ। ਆਹ ਤਾਂ
ਓਏ ਤਾਏ ਦੇ ਕਿਹੜਾ ਕੁਛ ਲੱਗਿਆ ਨੀ ਕੰਜਰ ਦੀ ਏ।
ਤਾਇਆ ਆਹ ਤੇਰੀ ਗਾਲੀ ਗਲਤ ਗੱਲ ਹੈਗੀ।
ਓਏ ਮੇਰੀ ਗੱਲ ਸੁਣ, ਪੰਜ ਸੌ ਰੁਪਈਆ ਹੋਰ ਦੇ ਦੂੰ।
ਨਾ ਪੰਜ ਪੰਜ ਸੌ ਨਹੀਂ, ਨਾ ਪੰਜ ਪੰਜ ਸੌ ਨਾਲ ਨਹੀਂ ਬਈ ਮੈਂ ਅ, ਇੱਜ਼ਤ ਲੱਖਾਂ ਕਰੋੜਾਂ ਦੀ ਨਹੀਂ ਮਿਲਦੀ ਹੈਗੀ।
ਆਇਆ। ਓਏ ਦੋ ਹਜ਼ਾਰ ਲੈ ਲਈ,
ਨਹੀਂ, ਜਿਹੜੇ ਜਾਂ ਤਾਂ ਬਟੂਏ ਵਾਲੇ ਸਾਰੇ ਦੇ ਦੇ,
ਸਾਰੇ ਲੈ ਲਈ,
ਫਿਰ ਜਦ ਸਾਰੇ ਦੇਵੇਂਗਾ ਤਾਂ
ਰਾਤ ਰੱਖੂ ਸਾਰੀ ਐਲਾ।
ਬਸ ਫਿਰ ਨਾ ਰਹਿਣ ਦੇ, ਮੈਂ ਰੋਟੀਆਂ ਵੀ ਆਪਣੀਆਂ ਪਕਾ ਲਈ ਬਈ, ਮੈਂ ਤਾਂ ਜਾਨੀ ਹੈਗੀ।
ਓਏ ਬਣਾ ਦੇ ਸਹੁਰੀ ਦੀ, ਦੋ ਮਿੰਟ ਲੱਗਣਗੇ, ਮੈਂ ਤਾਂ ਚੌੜ ਕਰੀ ਜਾਂਦਾ।
ਤੇਰਾ ਕੀ ਪਤਾਗਾ, ਤੂੰ ਤਾਂ ਉਹੀ ਗੱਲ ਵਾ ਪ- ਅਹ ਤਾਇਆ, ਤੂੰ ਤਾਂ ਮੈਨੂੰ ਉਹ, ਬੋਲਣਾ ਵੀ ਉਹ ਕਰਤਾ, ਡਰਾਈ ਦਿੱਤਾ। ਹੁਣ ਜੇ ਭਲਾ ਕੋਈ ਆ ਗਿਆ ਫੇਰ?
ਓਏ ਆ ਜਾ, ਆ ਚੱਲੀਏ ਅੰਦਰ ਚੱਲਦੇ ਆ।
ਕਿੱਥੇ ਆ ਤਾਇਆ ਐਂ ਕਾਹਤੋਂ ਕਰਦਾ, ਅੰਦਰ ਕੀ ਕਰਨਾ?
ਓਏ ਆ ਜਾ, ਦੋ ਮਿੰਟਾਂ ਦੀ ਖੇਡ ਐ, ਸਹੁਰੀ ਹੋਈ ਬਿਰਬੇ ਜੇ ਪਾਈ ਜਾਨੀ ਐ।
ਤਾਇਆ ਮੈਨੂੰ ਲੱਗਦਾ ਮੁਰਗੇ ਜੇ ਲੜੀ ਜਾਂਦੇ ਤੇਰੇ।
ਓਏ ਮੁਰਗੇ ਦਾ ਖੁੱਡੇ ਦੇ ਵਿੱਚ ਲੜਦੇ ਆ, ਆਪਾਂ ਤਾਂ ਅੰਦਰ ਲੜਨਾ। ਆ ਜਾ,
ਤਾਇਆ ਉਹ ਐਂ ਕੀ ਪਤਾ ਉਹ ਮੁਰਗੇ ਨੇ ਤੇਰੀ ਮੁਰਗੀ ਫੜ ਲਈ ਹੋਵੇ।
ਮੁਰਗੀ ਫੜ ਲੈਣ ਦੇ ਉਹਨਾਂ ਨੂੰ ਵੀ ਖੇਡ ਲੈਂਦੇ। ਹੁਣ ਦੋ ਮਿੰਟਾਂ ਮੇਰੇ ਨਾਲ ਖੇਡ ਲੈਂਦੇ, ਕੋਈ ਆ ਜੂ ਮੇਰਾ ਪੋਤਾ ਆ ਜੂ, ਇੱਥੇ ਹੀ ਮਸਾਲਾ ਫੂਕੀ ਜਾਨੀ ਐ।
ਤਾਇਆ ਦੇਖ ਗੱਲਾਂ ਕਰ ਲੈਨੇ ਆ ਕਿ ਹੋਰ ਕੁਛ ਨਹੀਂ।
ਓਏ ਆ ਜਾ ਸੋਹਣੀ, ਓਏ ਆ ਜਾ, ਓਏ ਆ ਜਾ, ਉਹੀ ਕਰੀ ਜਾਨੀ ਐ।
ਤਾਇਆ ਤੂੰ ਹੱਥ ਜੇ ਨਾ ਲਾ, ਤੂੰ ਤਾਂ ਲੁੱਚਾ ਜਾਂਗਾ ਤਾਇਆ, ਮੈਂ ਨਹੀਂ।
ਮੈਂ ਲੁੱਚਾ ਕਿੱਥੇ, ਜਿਹੜਾ ਤੈਨੂੰ ਦੋ ਰੁਪਏ ਦਿੱਤੇ ਨਾ, ਦੇਖੀ ਸਹੀ।
ਤਾਇਆ ਦੋ ਰੁਪਈਆਂ ਨਾਲ ਕੀ ਹੋ ਜਾਊਗਾ ਫਿਰ ਹੈਂ?
ਹੌਲੀ ਹੋਈ ਪਿੱਛੇ ਜੇ ਹਟੀ ਜਾਨੀ ਐ। ਲੈ ਮੈਂ ਪੜਦਾ ਪੁੜਦਾ ਲਾ ਦਾਂ ਮੈਂ ਕਿਨੇ।
ਤਾਇਆ ਬਸ ਦੇਖੀ ਮੈਂ ਤਾਂ ਜਾਨੀ ਹੈਗੀ।
ਓਏ ਜਾਨੀ ਕਿੱਧਰ ਐ, ਮਸਾਂ ਤਾਂ ਆਈ ਐ।
ਆਹਾ ਹਾ।